ਉਹ ਜਹਾਜ਼ ਆ ਜੀ, ਆਉਂਦੇ ਦਰਸ਼ਨ ਕਰਾਂਗੇ।
ਪੰਜ ਤੇ ਕਰ ਲੈਣਾ।
ਕਰਤਾ ਵੀਰ।
ਦੂਰੋਂ ਚੁੱਕੂਗਾ ਫਿਰ।
ਆਹ ਵੇਖੋ ਜੀ ਰੋਡ, ਕਰਨਾਟਕ ਚ ਆ
ਇਹਨੂੰ ਕਹਿੰਦੇ ਕਰਨਾਟਕਾ।
ਕਰਨਾਟਕ ਚ ਆ ਚੁੱਕੇ।
ਆਪਣੇ ਪੰਜਾਬ ਨੂੰ ਤਾਂ ਕਰਨਾਟਕਾ ਦੇ ਰੋਡ ਚੰਗੇ ਆ।
ਕਰਨਾਟਕਾ ਚ ਆ ਚੁੱਕੇ ਆ ਤੇ ਕਰਨਾਟਕਾ 'ਚ ਤੇ ਬੱਦਲ ਹੀ ਬੜੇ ਵਧੀਆ ਹੋਏ।
ਜੇ ਕਿਸੇ ਵੀਰ ਨੇ ਗੱਡੀ, ਐਕਟਿਵਾ, ਮੋਟਰਸਾਈਕਲ ਲੈਣਾ ਤਾਂ ਸਰਚ ਕਰ ਲੈ ਕਰਨਾਟਕਾ ਨੰਬਰ ਦਾ।
ਕਰਨਾਟਕਾ, ਕਰਨਾਟਕਾ ਵੇਖੋ ਕੇ ਗੱਡੀ ਦਾ ਨੰਬਰ।
ਗੱਡੀਆਂ ਖੜਦੀਆਂ ਨਾ ਇੱਧਰੋਂ ਖੜੇ ਬੰਦਾ ਨਾ ਕੇ ਵੜੇ ਆ ਕੇ।
ਕੇ ਨਾ ਨਾ ਤੂੰ ਵਿੱਚ ਬਲੌਗ ਦੇ ਨਾਲ ਦੱਸ ਕੁਝ। ਬਾਕੀ ਇਹ ਹੈ ਕਿ ਆ ਵੇਖੋ ਕੇ ਇਹ ਚੱਲਣ ਡਿਆ ਸਾਰੇ ਕੇ ਤੇ ਏ। ਇੱਧਰ ਹਰਿਆਲੀ ਹਰਿਆਲੀ। ਬਾਕੀ ਮਿਲਦੇ ਹੁਣ ਗੁਰਦੁਆਰਾ ਸਾਹਿਬ ਦੇ ਕੋਲੇ ਜਾ ਕੇ। ਕਿੰਨਵੀਂ ਆ ਟੈਂਕੀ?
ਇਹ ਟੈਂਕੀ ਚੌਥੀ।
ਚੌਥੀ ਟੈਂਕੀ।
ਚੌਥੀ।
ਚੌਥੀ ਟੈਂਕੀ।
ਤਾਂ ਹਲਾ ਲਓ, ਮੇਰੀ ਬਾਂਹ ਰਹਿ ਗਈ ਗੁਰੂਆ। ਉਹ ਵੇਖਿਆ ਕਿੰਨਾ ਨੀਵਾਂ ਚੱਲ ਗਏ।
52।
ਹਲਾਈ ਆ ਲਾਲੀ ਵੀਰ, ਹੱਦ ਹੋ ਗਈ, ਲਾਗੇ ਖਲੋਤੇ ਬਹਿਣਾ ਵੀ ਤੁਸੀਂ ਵਿੱਚ। ਤੁਸੀਂ ਇੱਕੋ ਜਗ੍ਹਾ ਤੇ ਸਾਰਾ ਕੁਝ ਸੁੱਟ ਦਿੰਦੇ ਜੀ। ਨੱਪ ਨੱਪ ਭਰਨੀ ਜਿੱਦਾਂ ਅੰਮ੍ਰਿਤਸਰ ਕਰੀ।
5400 ਦਾ ਕਰ ਦੇ।
5400 ਦਾ?
5400 ਦਾ ਕਰ ਦੋ।
5400 ਦਾ ਕਰ ਦੇ। 54 ਕਾ ਕਰ ਦੇ ਪੂਰਾ।
ਯਾਰ ਜੇ ਵੱਧ ਪੈਂਦਾ ਤੂੰ ਕਾਰਡ ਉਹਨੇ ਦਾ ਮਾਰਦੀ, ਬਾਕੀ ਉਤਲੇ ਮੈਂ ਕਰ ਦੂੰ ਗੂਗਲ ਪੇ, ਮੈਂ ਕਹਿਣਾ ਤੈਨੂੰ। ਲੱਗੀ ਸਮਝ ਕੇ ਪਹਿਲੀ ਵੀ ਗਈ ਤੇਰੀ।
ਤੁਸੀਂ ਸਮਝਦੇ ਨਹੀਂ ਗੱਲ ਯਾਰ।
ਹਾਂ।
ਪਾ ਦੇ 5500।
ਇਹ ਨਹੀਂ ਸਮਝਦਾ।
ਤੁਸੀਂ ਕਹਿੰਦੇ ਉਹ ਮੈਂ ਕਹਿਣਾ ਬਸ ਉਹ ਨਹੀਂ ਗੱਲ ਸਮਝਦਾ।
ਉਹ ਹੀ ਹੋਣੀ ਆ। ਉਹ ਨਹੀਂ ਨਾ ਇਹਨੇ ਸਮਝਣੀ, ਇਹਨੂੰ ਨਹੀਂ ਨਾ ਪਤਾ, ਇਹਨੂੰ ਪਤਾ ਹੀ ਨਹੀਂ ਕਹਾਣੀਆਂ ਦਾ।
55 ਕਰਦੇ ਪੂਰਾ।
ਗੁਰਦੁਆਰਾ ਸਾਹਿਬ।
ਮੈਂ ਸਿੱਧਾ ਲੰਘ ਚੱਲਿਆ ਹਾਂ।
ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ। ਧੰਨ ਗੁਰੂ ਨਾਨਕ, ਤੇਰੀ ਵੱਡੀ ਕਮਾਈ।
ਤੇਰੀ ਵੱਡੀ ਕਮਾਈ, ਸਹੀ ਗੱਲ ਈ ਬਾ।
ਵਾਹਿਗੁਰੂ।
ਸਾਡੀ ਤਾਂ ਨਿੱਕੀ ਜਿਹੀ ਕਰਤੂਤ ਆ। ਆ ਗਏ ਜੀ ਗੁਰਦੁਆਰਾ ਸਾਹਿਬ। ਕਿੰਨਾ ਰਹਿ ਗਿਆ ਇੱਥੋਂ?
ਭਾਜੀ ਆ ਗਿਆ ਵੇਖੋ ਖੱਬੇ ਹੱਥ।
ਗੁਰਦੁਆਰਾ ਹੀ ਹੈਗਾ ਨਾਲ।
ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਤੇ ਚੱਲੇ ਆ।
ਨਾਲ ਹੀ ਆ।
ਬਾਹਰ ਵਾਲੀ ਕੰਧ ਆ ਤੇ ਚਾਰ ਦੀਵਾਰੀ ਗੁਰਦੁਆਰੇ ਦੀ ਆ।
ਆ ਜੀ ਗੇਟ ਜੀ ਗੁਰਦੁਆਰਾ ਸਾਹਿਬ, ਨਾਨਕ ਝੀਰਾ ਸਾਹਿਬ।
ਵਾਹਿਗੁਰੂ ਸੱਚੇ ਪਾਤਸ਼ਾਹ।
ਦਰਸ਼ਨੀ ਡਿਉਢੀ।
ਕੀ ਹੋ ਗਿਆ ਜਾਨ?
ਨਾਲ ਹੀ ਨਾਲ ਹੀ।
ਹਾਂ ਹਾਂ, ਨਾਲ ਹੀ ਤਾਰੋ।
ਸ੍ਰੀ ਵਾਹਿਗੁਰੂ।
ਇੱਧਰ ਹੀ ਕਰੇਗਾ, ਇੱਧਰ ਹੀ ਵਾਸ਼ਰੂਮ।
ਆਹ ਵੀ ਸੱਜੇ ਪਾਸੇ।
ਹਾਂ, ਨਾਲ ਹੀ ਸੱਚ ਇੱਧਰ ਹੀ ਆ।
ਉਹਦੇ ਪੰਪ ਤੇ ਨਹੀਂ
ਹਾਂ, ਚੱਲ ਤੂੰ ਉੱਧਰ, ਮੈਂ ਗੱਡੀ ਭੈਣ ਜੀ ਤੂੰ ਜਾਣਗੇ ਵਾਸ਼ਰੂਮ ਇੰਨਾ ਨਹੀਂ ਆਇਆ।
ਲਓ ਜੀ, ਇਸ਼ਨਾਨ ਕਰਨ ਲੱਗੇ ਆ ਜੀ ਹੁਣ।
ਇਹ ਦੱਸਣ ਡਿਆ।
ਮੈਂ ਦੱਸਣਾ ਹੀ ਪੈਣਾ ਵੀਰ, ਹੁਣ ਤੂੰ ਤੇ ਕਰਨਾ ਨਹੀਂ ਆ, ਤੇ ਅਸੀਂ ਇਸ਼ਨਾਨ ਕਰੀਏ ਦੱਸ।
ਹਾਂ, ਇਹ ਮਤਲਬ ਇਹਦਾ ਜਿਹੜਾ ਉੱਥੋਂ ਬਾਬੇ ਨਾਨਕ ਨੇ ਜਲ ਕੱਢਿਆ, ਉਹ ਇੱਥੋਂ ਸਿੱਧਾ ਸਰੋਵਰ ਚ ਆਉਂਦਾ ਵਾ।
ਸਿੱਧਾ ਸਰੋਵਰ ਚ ਆਉਂਦਾ, ਇੱਥੇ ਇਸ਼ਨਾਨ ਕਰਦੇ ਆ।
ਹਾਂ,
ਮਤਲਬ ਕੀ ਕਹਿੰਦਾ ਉਹਦਾ?
ਹੂੰ।
ਮੈਂ ਸਮਝਿਆ ਨਹੀਂ ਕੀ ਕਹਿੰਦਾ।
ਮੈਂ ਕਹਿਣਾ ਵੀਰ, ਤੂੰ ਕਰਦਾ ਨਹੀਂ ਇਸ਼ਨਾਨ, ਤੈਨੂੰ ਤੇ ਬੜਾ ਕਹਿਣ ਡਏ ਆਪਾਂ। ਆਹ ਸਰੋਵਰ ਆ, ਸਰੋਵਰ ਦਾ ਜਲ ਵੀ ਉੱਥੋਂ ਹੀ ਆਉਂਦਾ।
ਉਹ ਵੇਖੋ ਆਉਣ ਡਿਆ।
ਉਹ ਆਉਣ ਡਿਆ ਆ, ਇੱਥੋਂ ਵਿਖਾਵਾਂ ਮੈਂ।
ਲੱਗ ਗਿਆ ਇਹਨੂੰ ਭਾਵੇਂ ਸਾਹ।
ਉਹ ਵੇਖੋ ਆਉਣ ਡਿਆ। ਕੁਝ ਨਹੀਂ ਵੀਰ, ਮੈਂ ਤੈਨੂੰ ਕਹਿਣਾ।
ਇੱਧਰੋਂ ਜੀ ਆ ਪਾਸੇ ਨਾ ਖਾਲੀ ਪਿਆ।
ਹਾਂ, ਚਲੋ ਇਸ਼ਨਾਨ ਕਰੋ।
ਸਾਨੂੰ ਸੰਗਤ ਨਾਲ ਮਿਲਾਤਾ ਹੋਵੇ।
ਸਹੀ ਗੱਲ ਹੈ।
ਇੰਨੀ ਗੱਡੀ ਭਜਾਈ।
ਉਹ ਗੱਲ ਵੱਖਰੀ, ਉਹ ਹੁਣ ਚੱਲੇ ਆਪਾਂ ਆ ਕੇ।
ਨਹੀਂ ਜਾਣਾ ਇੱਥੇ ਕਿਸੇ ਨੇ ਵੀ, ਇੱਥੇ ਮੈਂ ਕਿਹਾ ਸਾਰੇ
ਵਾਹਿਗੁਰੂ। ਹੁਣ ਇਸ਼ਨਾਨ ਹੋਣਗੇ। ਪਰਿਕਰਮਾ ਕਰਦੇ ਹੋਏ ਸਰੋਵਰ ਦੀਆਂ।
ਲਓ ਵੀ ਸੰਗਤੋ, ਹੁਣ ਇਸ਼ਨਾਨ ਪਾਣੀ ਕਰ ਲਿਆ, ਹੁਣ ਪਰਿਕਰਮਾ ਕਰਦੇ ਹੋਏ ਦਰਬਾਰ ਦੇ ਅੰਦਰ ਜਾਵਾਂਗੇ, ਦਰਸ਼ਨ ਮੇਲਾ ਕਰਾਂਗੇ ਅੰਦਰ।
ਵਾਹਿਗੁਰੂ। ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ ਨਾਨਕ ਝੀਰਾ, ਨਾਲੇ ਤੁਹਾਨੂੰ ਦਰਸ਼ਨ ਕਰਾਵਾਂਗੇ ਜਿੱਥੋਂ ਬਾਬੇ ਨਾਨਕ ਨੇ ਖੜਾ ਮਾਰ ਕੇ ਪਾਣੀ ਕੱਢਿਆ, ਠੰਡਾ ਮਿੱਠਾ ਜਲ।
ਠੰਡਾ ਮਿੱਠਾ ਜਲ। ਚਲੋ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਨਾਨਕ ਝੀਰਾ।
ਲਓ ਸੰਗਤ ਜੀ, ਕਰੋ ਦਰਸ਼ਨ ਅੰਮ੍ਰਿਤ ਕੁੰਡ, ਨਾਨਕ ਝੀਰਾ ਸਾਹਿਬ, ਅੰਮ੍ਰਿਤ ਕੁੰਡ। ਇੱਥੇ ਸੰਗਤੋਂ ਬਾਬਿਆਂ ਨੇ ਖੜਾ ਮਾਰ ਕੇ ਠੰਡਾ ਮਿੱਠਾ ਜਲ ਕੱਢਿਆ। ਵਾਹਿਗੁਰੂ।
ਇੱਧਰ ਦੀ ਥੋੜੀ ਜਾਈਦਾ ਹੁੰਦਾ ਵਾ, ਪੁੱਠੇ ਕੰਮ। ਚਲੋ ਉਧਰ ਚਲੋ, ਉਧਰ ਦੀ ਚਲੋ।
ਆ ਭਾਗ ਕੌਰ ਜੀ।
ਜਨਵਾੜਾ ਲਿਖਿਆ, ਮੈਂ ਕਿਹਾ ਜਵੰਦਾ ਲਿਖਿਆ।
ਵਾਹਿਗੁਰੂ ਵਾਹਿਗੁਰੂ। ਮਾਤਾ ਭਾਗ ਕੌਰ ਜੀ ਦਾ ਗੁਰਦੁਆਰਾ ਸਾਹਿਬ। ਓਏ ਜੰਪ ਬਣਾਇਆ ਜੰਪ।
ਜਿਹੜਾ ਵੇਖਣਾ ਕਹਿਣਾ ਇਹ ਹੁਣੇ ਆ ਤੇ ਤੁਰੇ ਆਈ ਉੱਥੇ ਜਾ ਉਹਦੇ ਸੈਂਟਰ।
ਕੈਨੇਡਾ ਲਿਖੇ। ਹਾਂ,
ਗੱਡੀ ਵੀਰ ਆਪਣੀ ਆ, ਬਾਬੇ ਨੇ ਦਿੱਤੀ ਆ, ਜਦੋਂ ਮਰਜ਼ੀ ਤੁਰ ਪਓ, ਕੋਈ ਟੈਨਸ਼ਨ ਹੀ ਨਹੀਂ।
ਕੂਲਿੰਗ ਨਹੀਂ ਅੱਜ ਕਰਨ ਦੀ, ਤਾਂ ਮਤਲਬ ਗਰਮੀ ਜ਼ਿਆਦਾ ਅੱਜ।
ਉਹ ਭਰਾ ਇੱਕ ਤੇ ਆ ਕਹਿਣ ਤੇ ਡਿਆਂ ਲੈ, ਸਾਡਾ ਕੰਮ ਹੀ ਪੁੱਠੇ।
ਗੁਰਦੁਆਰਾ ਸਾਹਿਬ ਆ ਗਿਆ ਜੀ।
ਪਰ ਆਏ ਬਾਬਾ ਜੀ ਅਸੀਂ ਸਭ ਤੋਂ ਪਹਿਲਾਂ ਜੇ,
ਹਾਂ,
ਅੰਦਰ ਹੀ ਵਾੜਦਾ ਸਿੱਧੀ ਫਿਰ ਗੱਡੀ।
ਜਾਂ
ਜਾਣ ਦੋ।
ਪਤਾ ਪਿਛਲੇ ਵੀ ਵੇਖਿਆ
ਟੋਪੀ ਨਹੀਂ ਪਾਉਣੀ ਵੀਰ ਜੀ,
ਹੂੰ
ਜਾਂ ਤੇ ਜਾ।
ਬੀੜੀ ਸਿਗਰਟ ਨਹੀਂ ਲਾਉਣੀ। ਚਾਹ ਦਾ ਲੰਗਰ ਚੱਲ ਰਿਹਾ ਬਾਹਰ ਦੀ ਕਿਰਪਾ ਨਾਲ।
ਹੂੰ
ਆਪਾਂ ਗੱਡੀ ਲਾਵਾਂਗੇ ਬੈਕ ਕਰਕੇ ਇੱਥੇ, ਇੱਥੇ ਲਾ ਦਿੰਦੇ
ਹੈਲੋ,
ਲਓ ਜੀ, ਗੁਰਦੁਆਰਾ ਸਾਹਿਬ
ਜੋੜੇ ਵਿੱਚ ਹੀ
ਤੇ
ਮਾਤਾ
ਬਾਹਰੋਂ ਜੀ।
ਮਤਲਬ ਉੱਤੇ
ਭਾਗ ਕੌਰ ਜੀ,
ਆਓ ਨਹੀਂ ਲੱਗਾ ਰਿਹਾ, ਵੇਖ ਲਾ ਹਿਸਾਬ ਕਿਤਾਬ ਨਾਲ।
ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ। ਤਪ ਸਥਾਨ ਮਾਤਾ ਭਾਗ ਕੌਰ ਜੀ, ਜ਼ਿਲ੍ਹਾ ਬਿਦਰ ਹੀ ਆ,
ਸਿੱਧਾ ਤਾਂ ਜਨਵਾੜਾ।
ਜਨਵਾੜਾ।
ਆਉਂਦੇ ਸਾਨੂੰ ਟਾਈਮ ਹੋ ਗਿਆ ਜੀ 5:15 ਦੇ ਕਰੀਬ। ਸੰਗਤਾਂ ਦਰਸ਼ਨ ਕਰਕੇ ਇੱਥੋਂ ਹੀ ਚਲ ਗਈਆਂ ਹੋਣੀਆਂ, ਤੇ ਅਸੀਂ ਜਦੋਂ ਆਏ ਹਾਂ ਉਦੋਂ ਵੀ ਸੰਗਤ ਨਹੀਂ
ਉਹ ਜਹਾਜ਼ ਭਰਿਆ ਉੱਤੇ,
ਐਂ ਮਗਰੋਂ ਉੱਤੇ ਜਹਾਜ਼ ਭਰਿਆ, ਫੋਟੋਆਂ ਲੱਥਣ ਡੀਆਂ।
ਹੈ।
ਨਹੀਂ ਜਹਾਜ਼ ਵੱਲੋਂ ਕੀਤਾ ਨਹੀਂ ਤਾਂ ਉਹ ਤੋਂ ਲੈਣੀ
ਜਹਾਜ਼ ਭਰਿਆ ਜੇ, ਜਹਾਜ਼ ਕਿੱਥੋਂ ਭਰਨਾ, ਸੰਗਤ ਸਾਰੀ ਘਰੋਂ ਘਰੀ ਚਲ ਗਈ ਲੱਗਦੀ।
ਨਹੀਂ।
ਐਵੇਂ ਚੱਲ
ਫਲੈਟ ਦਾ ਟਾਈਮ ਹੋ ਗਿਆ, ਫਲੈਟ ਦਾ ਹੋਵੇ।
ਉਹ ਫਲਾਈਟ ਦਾ ਟਾਈਮ ਆ, ਲੋਕੀ ਜਾਣ ਡਏ।
ਕਦੋਂ ਭਰਿਆ ਕੱਲ
ਆਵੇ ਬਾਹਰ ਵੇਖ ਗੱਡੀ ਕਿਸ ਤਰ੍ਹਾਂ ਖਲੋਗੀ ਆਵੇ।
ਉਹ
ਵੇਲਾ ਇਹ ਆ ਨਾਲ ਗਏ ਨਾ ਸਾਰਿਆਂ ਦੇ, ਇਹ ਗੱਲ ਵੇਖੋ ਨਾ, ਆ ਨਾਲ ਗਏ ਅਸੀਂ ਵੀਰ, ਆ ਨਾਲ ਗਏ ਨਾ ਵੇ। ਗੱਡੀਆਂ ਧੁੱਪ ਰਹੀਆਂ ਨੇ, ਗੱਡੀਆਂ ਉੱਡ ਰਹੀਆਂ ਨੇ, ਗੱਡੀਆਂ ਜੁੜ ਰਹੀਆਂ ਨੇ। ਤੇ ਫਿਰ ਰੋਟੀ ਚਲੇਗੀ ਹਮ ਤੇ ਚਾਹ ਦੇ ਇੱਕ ਰੋਟੀ ਖਾਏਂਗੇ ਚਟਨੀ ਕੇ ਸਾਥ।
ਹੁਣ ਇਹ ਤਾਂ ਜਾ ਕੇ ਪਤਾ ਲੱਗੂ ਨਾ।
ਬੜੀ ਸੰਗਤ ਆ ਹੋਵੇ,
ਹੁਣ ਸੰਗਤ ਤੁਰ ਪੈਣੀ ਆ ਤੇ ਆਪਾਂ ਯਾਰ ਆਪਾਂ ਜਾ ਕੇ ਬਹਿ ਜਾਣਾ।
ਨਹੀਂ, ਆ ਕੇ ਤੋੜਦੇ ਨਹੀਂ,
ਵੀ ਮਤਲਬ ਇਹ ਆ
ਆਪਾਂ ਬਹਿ ਨਾ, ਸਹੀ ਗੱਲ ਏ।
ਨਹੀਂ ਆ ਕੇ ਤੋੜਦੇ ਨਹੀਂ।
ਕਿ ਆਪਾਂ ਬੱਸ ਖਲੋ ਗਏ ਤੇ ਸੰਗਤ ਬਾਹਰ ਚਲ ਗਈ।
ਅਸੀਂ ਗੱਡੀ ਵੀ ਪੁੱਠੀ ਕਰਕੇ ਲਾਉਂਦੇ ਹੁੰਦੇ ਹਾਂ, ਅਸੀਂ ਦੁਨੀਆ ਨਾਲ ਵੱਖਰੇ ਆ।
ਹਾਂ, ਵੱਖਰੀ। ਬਸ ਆ ਗਏ ਹੁਣ ਸਭ ਵੇਖੀ,
ਵੇਖੀ ਸਾਰੇ ਹੀ ਸਾਡੇ ਪੈਰ ਹੀ ਇਦਾਂ ਦੇ ਆ,
ਸਭ ਨੇ ਚੱਲ ਜਾਣਾ ਹੁਣ।
ਸਾਡੇ ਪੈਰ ਹੀ ਇਦਾਂ ਦੇ ਵੀਰ ਜੀ, ਅਸੀਂ ਜਦੋਂ ਜਾਣ।
ਲਓ ਜੀ ਸੰਗਤੇ, ਚਟਨੀ ਨਾ ਖਾ ਕੇ ਪ੍ਰਸ਼ਾਦੇ ਤੇ ਹੁਣ ਆ ਗਏ ਬਾਹਰ, ਤੇ ਜਹਾਜ਼ ਵੇਖਣਾ ਤੇ ਨਹੀਂ ਜਾਣਾ।
ਹੁਣ ਵਾਪਸੀਆਂ।
ਇਸ ਤਰ੍ਹਾਂ ਗੁਰਦੁਆਰੇ ਸਾਹਿਬ ਸੇਮ, ਬਸ ਗੱਡੀ ਚੇਂਜ, ਬਾਕੀ ਸਾਰਾ ਕੁਝ ਸੇਮ। ਖਿੱਚ ਗੱਡੀ ਦੇ ਨਾਲ ਗੁਰੂ ਘਰ ਦੀ।
ਬਰਕਤਾਂ ਵੇਖੋ ਜੀ, ਬਰਕਤਾਂ।
ਮੰਨਦਾ ਅੱਜ ਤੁਰੇ ਆ।
ਲਓ ਜੀ ਸੰਗਤ ਜੀ, ਇਹਦੇ ਘੋੜੇ ਵੀ ਬਣੇ ਆ ਜਹਾਜ਼ ਵਾਲੇ ਗੁਰਦੁਆਰਾ ਸਾਹਿਬ। ਆ ਜੀ ਹਾਥੀ, ਊਠ ਆ ਵੀ ਹੋ ਗਿਆ ਊਠ, ਆ ਦੋ ਹੋ ਗਏ ਘੋੜੇ। ਚਲੀਏ ਚਲੀਏ, ਚਲੋ ਤੁਰੋ। ਲਓ ਜੀ, ਹੁਣ ਗੁਰਦੁਆਰਾ ਸਾਹਿਬ ਤੋਂ ਲੱਗੇ ਆਪਾਂ ਤੁਰਨ ਵਾਪਸ ਨੰਦੇੜ ਹਜੂਰ ਸਾਹਿਬ ਨੂੰ। ਚਲੋ ਜੀ।
ਹੌਲੀ ਭਰਾ। ਸੰਗਤ ਵੇਖੋ ਵੀਰ ਜੀ, ਮਹਾਰਾਜ ਨੇ ਅੱਜ ਦੀ ਅੱਜ ਸੇਵਾ ਲਾਈ ਆ ਵੀ ਉੱਥੋਂ ਪਹਿਲਾਂ ਸਾਰੀ ਸੰਗਤ ਤੁਰੀ, ਫਿਰ ਆਪਾਂ ਮਗਰ ਇੱਥੋਂ ਹੀ ਹੁਣ ਸਾਰੀ ਸੰਗਤ ਤੋਰ ਕੇ ਤੇ ਮਹਾਰਾਜ ਦੀ ਕਿਰਪਾ ਨਾਲ ਹੀ ਮਗਰ ਚਾਲੇ ਪਾਤੇ ਨੇ।
ਮਗਰ ਪਾਤੇ ਆ।
ਤੇ ਜੋ ਮੇਰੀ ਮਹਾਰਾਜ ਨੇ ਸੇਵਾ ਦਿੱਤੀ ਆ, ਮੈਂ ਵੀ
ਮਤਲਬ ਜ਼ਿੰਮੇਵਾਰੀ ਪੂਰੀ ਆ।
ਪੂਰੀ ਮਿਲਦੀ ਹੈ ਜੀ।
ਕਰਮ ਵਾਲਿਆਂ ਨੂੰ ਮਿਲਦੀ ਵੀਰ, ਉਹ ਉਹਨਾਂ ਨੂੰ ਮਿਲਦੀ ਜਿੰਨਾ ਸਵੇਰੇ 8 ਵਜੇ ਉੱਠਣਾ ਤੇ 12 ਵਜੇ ਕਮਰੇ 'ਚ ਨਿਕਲਣਾ,
ਸਵੇਰੇ 8 ਵਜੇ, 8:30 ਉੱਠਣਾ।
ਕਮਰੇ 'ਚ 12 ਵਜੇ ਨਿਕਲਣਾ। ਇਹ ਹਾਰੀ ਸਾਰੀ ਥੋੜਾ ਮਿਲਦੀ ਵੀਰ,
ਇਹ ਸੇਵਾ ਉਹ ਹੀ ਕਰ ਸਕਦੇ ਆ, ਹਾਰੀ ਸਾਰੀ ਨਹੀਂ ਨਾ ਕਰ ਸਕਦਾ।
ਹਾਰੀ ਸਾਰੀ ਕਰ ਵੀ ਨਹੀਂ ਸਕਦਾ ਤੇ ਮਿਲਦੀ ਵੀ ਨਹੀਂ ਆ।
ਹਾਂ, ਹੁਣ ਜਿਹੜੇ 6 ਵਜੇ ਉੱਠ ਪੈਂਦੇ, 5 ਵਜੇ, ਉਹਨਾਂ ਨੂੰ ਇਹ ਸੇਵਾ ਨਹੀਂ ਨਾ ਮਿਲਦੀ।
ਬਸ ਬਸ, ਉਹ ਉਦਮੀ ਲੋਕ ਆ, ਅਸੀਂ ਤੇ ਅਨ ਉਦਮੀ ਆ, ਅਸੀਂ ਅਨ ਉਦਮੀ।
ਹਾਂ, ਅਸੀਂ ਤੇ ਬਸ ਇਹ ਆ ਵੀ
ਬਸ ਇਹੀ ਆ ਵੀ ਮਹਾਰਾਜ ਨੇ ਸੇਵਾ ਹੀ ਇਹੋ ਜਿਹੀ ਲਾਈ ਆ ਵੀ ਤੁਸੀਂ ਅੱਜ ਸਾਰੀ ਸੰਗਤ ਨੂੰ ਅੱਗੇ ਧੱਕਾ ਲਾ ਕੇ ਰੱਖਣਾ।
ਸਾਰੀ ਸੰਗਤ ਪਹੁੰਚੇ, ਸਾਰੀ ਸੰਗਤ ਗੁਰਦੁਆਰਾ ਸਾਹਿਬ ਪਹੁੰਚ ਜੂਗੀ, ਮਗਰ ਅਸੀਂ ਜਾਣਾ।
ਜਾਂਦਿਆਂ ਵੀ ਅਸੀਂ ਗਏ, ਤੁਹਾਨੂੰ ਵੇਖੋ ਸੰਗਤ ਦੇ ਨਾਲ ਮਿਲਾ ਤੇ ਦਿੱਤਾ ਨਾ।
ਚਲੋ ਹੁਣ
ਰਹਿ ਗਿਆ ਆਪਣਾ ਸਫ਼ਰ ਜੀ, 7:30 ਵਜੇ ਨੰਦੇੜ ਦੀ ਧਰਤੀ ਤੋਂ ਹੋਵਾਂਗੇ ਜੀ।
71 ਕਿਲੋਮੀਟਰ ਰਹਿ ਗਿਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਖਾਲਸਾ ਤੇ ਵਾਹਿਗੁਰੂ।
ਠੀਕ ਹੈ ਜੀ, ਮਿਲਦੇ ਹਾਂ ਹੁਣ ਆਪਾਂ ਨੰਦੇੜ ਸਾਹਿਬ ਦੇ ਲਾਗੇ ਜਾ ਕੇ।